ਕਰੋ ਮਾਰੇ ਖਾੜੇ ਰਿਪੋਰਟ ਲਿਆਈ ਵੀ ਕਾਪੀ ਚੱਕ ਕਰੋ ਖਾੜੇ ਨੋਟ। ਲੈ ਵੀਰੋ, ਇੱਤੇ ਬਾਅਦ ਖਾੜਾ ਮਾਰੇ ਲਾ ਕੇ ਆ ਗਿਆ ਧੀਰਪੁਰ ਬਜਵਾੜੀ। ਪੰਦਰਾਂ ਤਰੀਕ ਨੂੰ ਵਿਆਹ ਕੇ ਵਿੱਚ ਖਾੜਾ ਧੀਰਪੁਰ ਬਜਵਾੜੀ, ਸਭ ਸੰਗਤਾਂ ਨੇ ਪਹੁੰਚਣਾ। ਸੋਲਾਂ ਨੂੰ ਬੱਤਾ ਸਿਲਕੇ ਲਾਗ ਬੱਤਾ, ਸੋਲਾਂ ਨੂੰ ਬੱਤਾ, ਅਠਾਰਾਂ ਨੂੰ ਲੋਹ ਸਿੰਬਲੀ, ਅੰਬਾਲੇ ਕੇ ਲਾਗ ਲੋਹ ਸਿੰਬਲੀ। ਉੱਨੀ ਤਰੀਕ ਨੂੰ ਮਾਜਰੀ ਖੰਟ ਮਾਨ ਕੇ ਲਾਗ ਪਿੰਡ ਮਾਜਰੀ। ਲੈ ਵੀਹ ਵਾਲਾ ਖਾੜਾ ਗੌਰ ਕਰਕੇ ਸੁਣੋ ਵੀਰੋ, ਵੀਹ ਤਰੀਕ ਨੂੰ ਭਗਤ ਆਸਾਰਾਮ ਜੀ ਕੀ ਬਰਸੀ ਹੈ, ਸਾਲ ਵਾਲੀ ਬਰਸੀ ਹੈ ਸੰਗਤ ਜੀ, ਸਭ ਸੰਗਤਾਂ ਨੇ ਜ਼ਰੂਰ ਪਹੁੰਚਣਾ। ਬਾਬਾ ਜੀ ਕੀ ਸਾਲ ਵਾਲੀ ਬਰਸੀ ਹੈ, ਵੀਹ ਤਰੀਕ ਮੌਸ ਹੈ ਵੀਰੋ ਵੀਹ ਤਰੀਕ ਕੀ, ਤਾਂ ਵੀਹ ਤਰੀਕ ਨੂੰ ਸੁਹਾਣਾ ਸਮਾਧ ਕੇ ਉੱਪਰ ਸਭ ਸੰਗਤਾਂ ਨੇ ਪੁੱਜਣਾ। ਵੀਹ ਤਰੀਕ ਨੂੰ ਆਪਣਾ ਉੱਥਾ ਵੀ ਖਾੜਾ ਲੱਗੂਗਾ। ਬਾਈ ਨੂੰ ਰੈਪਰ ਖੁਰਦ, ਛੋਟਾ ਰੈਪਰ ਮੌੜੀ ਬੈਦਮਾਨ ਕੇ ਲਾਗ ਛੋਟਾ ਰੈਪਰ। ਤੇਈ ਤਰੀਕ ਨੂੰ ਬੜਾ ਰੈਪਰ ਭਾਗੋ ਮਾਜਰੇ ਕੇ ਲਾਗ ਰੈਪਰ ਕਲਾਂ, ਬੜਾ ਰੈਪਰ ਤੇਈ ਨੂੰ ਉੱਥੇ ਜੀ। ਚੌਵੀ ਨੂੰ, ਚੌਵੀ ਨੂੰ ਵੀਰੋ ਮਾਨਕਬਰ ਸ਼ਰੀਫ ਹੈ, ਮਾਨਕਬਰ ਸ਼ਰੀਫ ਚੌਵੀ ਨੂੰ ਉੱਥੇ ਵੀ ਸੰਗਤਾਂ ਨੇ ਪਹੁੰਚਣਾ। ਸਤਾਈ ਨੂੰ ਫਾਂਟਵਾ ਵੀਰੋ, ਸਤਾਈ ਨੂੰ ਫਾਂਟਵਾ, ਤਰੀਕ ਸਤਾਈ, ਮਹੀਨਾ ਉਹੀ ਗਿਆਰ੍ਹਵਾਂ ਹੀ। ਅਠਾਈ ਨੂੰ ਮਨਾਣਾ ਵੀਰੋ, ਠਾਸਕੇ ਕੇ ਲਾਗ ਮਨਾਣਾ, ਅਠਾਈ ਨੂੰ ਮਨਾਣਾ।
ਉਨੱਤੀ ਨੂੰ ਰਤਨਗੜ੍ਹ ਸਿੰਬਲ,
ਉਨੱਤੀ ਨੂੰ ਰਤਨਗੜ੍ਹ ਸਿੰਬਲ, ਉਨੱਤੀ ਨੂੰ ਰਤਨਗੜ੍ਹ ਸਿੰਬਲ। ਤੀਹ ਨੂੰ ਚੌੜ ਮਸਤਪੁਰ, ਚੌੜ ਮਸਤਪੁਰ ਅੰਬਾਲੇ ਦੇ ਅੱਗੇ ਦਸ ਪੰਦਰਾਂ ਕਿਲੋਮੀਟਰ ਭੇਵਾ ਰੋਡ, ਚਾਰ ਡਾਂਸਰ। ਚੱਲ
ਬਾਰ੍ਹਵਾਂ ਮਹੀਨਾ
ਇਹ ਵੀ ਸੁਣੇ ਬਾਰ੍ਹਵੇਂ ਮਹੀਨੇ ਕੇ ਜੀ।
ਦੋ ਤਰੀਕ ਸਿਆਲਵਾ ਮਾਜਰੀ,
ਦੋ ਤਰੀਕ ਨੂੰ ਸਿਆਲਵਾ ਮਾਜਰੀ, ਸਿਆਲਵਾ ਮਾਜਰੀ ਲੱਗੂਗਾ ਦੋ ਤਰੀਕ ਨੂੰ, ਮਹੀਨਾ ਬਾਰ੍ਹਵਾਂ।
ਤਿੰਨ ਨੂੰ ਠਾਉਣਾ ਜੀ,
ਤਿੰਨ ਨੂੰ ਠਾਉਣਾ ਮੀਆਂ ਵਰਗੇ ਲਾਗ ਠਾਉਣਾ, ਤਿੰਨ ਨੂੰ ਠਾਉਣਾ।
ਛੇ ਨੂੰ ਟੰਗਰਾਲੀ,
ਛੇ ਨੂੰ ਟੰਗਰਾਲੀ, ਮਹੀਨਾ ਬਾਰ੍ਹਵਾਂ, ਛੇ ਨੂੰ ਟੰਗਰਾਲੀ।
ਸੱਤ ਨੂੰ ਨੂਰਪੁਰ ਬੇਦੀ,
ਸੱਤ ਨੂੰ ਨੂਰਪੁਰ ਬੇਦੀਆਂ, ਪਿੰਡ ਹੈ ਜੀ
ਬਸੀ ਚਨੌਲੀ,
ਬਸੀ ਚਨੌਲੀ।
ਚੌਦਾਂ ਨੂੰ ਮਾਨਕਪੁਰ ਕੱਲਰ,
ਚੌਦਾਂ ਨੂੰ ਮਾਨਕਪੁਰ ਕੱਲਰ, ਏਅਰਪੋਰਟ ਰੋਡ ਦੈੜੀ ਦੇ ਅੱਗੇ, ਚੌਦਾਂ ਨੂੰ ਮਾਨਕਪੁਰ ਕੱਲਰ।
ਉੱਨੀ ਨੂੰ ਸਮਾਧਪੁਰ,
ਉੱਨੀ ਨੂੰ ਭਗਤ ਆਸਾਰਾਮ ਕੀ ਸਮਾਧਪੁਰ, ਮਹੀਨਾ ਬਾਰ੍ਹਵਾਂ।
ਅੱਗੇ ਜੀ
ਅੱਗੇ ਚੱਲ ਪਹਿਲਾਂ ਜਨਵਰੀ। ਲੈ ਵੀਰੋ ਦੋ ਹਜ਼ਾਰ ਛੱਬੀ ਕੇ ਖਾੜੇ ਸੁਣੋ ਜਨਵਰੀ ਕੇ।
ਦੋ ਨੂੰ ਸਮਾਣਾ।
ਖੁਰਦ ਜੀ।
ਕਰੋ ਨੋਟ ਵੀਰੋ, ਪਹਿਲੇ ਮਹੀਨੇ ਕੇ ਖਾੜੇ।
ਦੋ ਨੂੰ ਸਮਾਣਾ ਖੁਰਦ।
ਦੋ ਨੂੰ ਸਮਾਣਾ ਖੁਰਦ, ਛੋਟਾ ਸਮਾਣਾ, ਮੋਰਿੰਡਾ ਟੱਪ ਗਏ।
ਅੱਠ ਨੂੰ ਸੰਧਾਰੀ ਮਾਜਰਾ ਜੀ।
ਅੱਠ ਨੂੰ ਸੰਧਾਰੀ ਮਾਜਰਾ, ਖੰਟ ਮਾਨ ਕੇ ਲਾਗ ਸੰਧਾਰੀ ਮਾਜਰਾ।
ਦਸ ਨੂੰ ਮਰਹੌਲੀ ਜੀ।
ਦਸ ਨੂੰ ਮਰਹੌਲੀਆਂ, ਝੰਡੇ ਮਾਜਰੇ ਕੇ ਲਾਗ ਮਰਹੌਲੀਆਂ।
ਬਾਰਾਂ ਨੂੰ ਗੜਹੇੜਾ ਜੀ।
ਬਾਰਾਂ ਨੂੰ ਥਾਰੇ ਲਾ ਕੇ ਖਾੜਾ ਆ ਗਿਆ ਗੜਹੇੜਾ। ਬਾਰਾਂ ਨੂੰ ਗੜਹੇੜਾ, ਮਹੀਨਾ ਪਹਿਲਾ।
ਤੇਰਾਂ ਨੂੰ ਖੇੜੀ ਗੁਜਰਾਂ।
ਤੇਰਾਂ ਨੂੰ ਖੇੜੀ ਗੁੱਜਰਾਂ, ਡੇਰਾ ਵਸੀ ਕੇ ਲਾਗ। ਬਸ ਅੰਕਲ ਬੰਦ ਕਰ ਦੇ।